ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਤੁਹਾਡੇ ਨਾਲ ਇੱਕ ਜਿਹੜਾ ਅਹਿਮ ਮੁੱਦਾ, ਉਹਦੇ ਬਾਰੇ ਵਿਚਾਰ ਸਾਂਝੇ ਕਰਦੇ ਹਾਂ ਕਿ ਜਿਹੜੀ PMAY, ਪ੍ਰਧਾਨ ਮੰਤਰੀ ਅਵਾਸ ਯੋਜਨਾ, ਜਿਹੜੀ ਕਿ ਹੁਣ ਚੱਲ ਰਹੀ ਹੈ ਤੇ ਇਹਦੀ ਲਾਸਟ ਡੇਟ ਆ 31 ਮਾਰਚ। 31 ਮਾਰਚ ਇਹਦੀ ਲਾਸਟ ਡੇਟ ਆ। ਇਹਦੇ ਸਬੰਧ ਦੇ ਵਿੱਚ ਪਿੰਡਾਂ ਦੇ ਵਿੱਚ ਜਿਹੜੇ ਕੋਈ ਨਰੇਗਾ ਵਾਲੇ GRS ਆ ਜਾਂ ਸੈਕਟਰੀ ਆ, ਹਰ ਇੱਕ ਪਿੰਡ ਦੇ ਵਿੱਚ ਇੱਕ ਇੱਕ ਜਿਹੜਾ ਕੋਈ ਮਹਿਕਮੇ ਵਾਲਾ, ਬਲਾਕ ਵਾਲਾ, ਉਹਦੀ ਡਿਊਟੀ ਲੱਗੀ ਹੋਈ ਹੈ। ਕਈ ਪਿੰਡਾਂ ਦੇ ਵਿੱਚ ਜਿਹੜੇ ਨਰੇਗਾ ਵਾਲੇ ਮੇਟ ਲੱਗੇ ਹੋਏ, ਉਹਨਾਂ ਦੀ ਡਿਊਟੀ ਲੱਗੀ ਹੋਈ ਹੈ। ਹੁਣ ਕੀ ਆ, ਜਿਹੜੀਆਂ ਕੁਝ ਸ਼ਿਕਾਇਤਾਂ ਆ ਰਹੀਆਂ ਪਿੰਡਾਂ ਦੇ ਵਿੱਚ, ਕੱਲ੍ਹ ਅਸੀਂ ਕੁਝ ਪਿੰਡਾਂ ਦੇ ਵਿੱਚ ਗਏ, ਸੇਲਬਰਾ ਗਏ, ਭੈਣੀ, ਇੱਧਰਲੇ ਪਿੰਡਾਂ ਦੇ ਵਿੱਚ ਗਏ ਕਿ ਕੀ ਹੈ, ਜਿੱਥੇ ਪੰਚਾਇਤਾਂ ਝਾੜੂ ਦੀਆਂ ਜਾਂ ਪੰਚਾਇਤਾਂ ਉਲਟਾ, ਉਹ ਕੀ ਕਰਦੇ ਆ, ਜਿਹੜੇ ਤਾਂ ਉਹਨਾਂ ਦੇ ਆਪਣੇ ਵਰਕਰ ਆ ਜਾਂ ਕੋਈ ਉਹਨਾਂ ਨੇ ਜਿਨ੍ਹਾਂ ਨੇ ਉਹਨਾਂ ਨੂੰ ਵੋਟਾਂ ਪਾਈਆਂ ਸੀ, ਉਹਨਾਂ ਦੇ ਮਕਾਨ ਤਾਂ ਉਹ ਆਨਲਾਈਨ ਕਰ ਰਹੇ ਆ, ਪਰ ਜਿੱਥੇ ਜਿਹੜੇ ਨੇ ਉਹਨਾਂ ਨੇ ਵੋਟਾਂ ਨਹੀਂ ਪਾਈਆਂ ਜਾਂ ਦੂਜੀ ਪਾਰਟੀ ਦੇ ਜਾਂ ਬਿਲਕੁਲ ਗਰੀਬ ਆ, ਜਿਹੜੇ ਜਾਇਜ਼ ਆ, ਉਹਨਾਂ ਦੇ ਮਕਾਨ ਉਹ ਨਹੀਂ ਪਾ ਰਹੇ। ਸੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇਹਦੇ ਤਹਿਤ ਕੱਲ੍ਹ ਮੈਂ DC Bathinda ਨਾਲ ਗੱਲ ਕੀਤੀ ਤੇ ਦੋਨੇ ਹੀ ਰਾਮਪੁਰਾ BDO, BDPO, BDPO ਭਗਤਾ, BDPO Nathana, ਇਹਨਾਂ ਨਾਲ ਗੱਲ ਕੀਤੀ ਕਿ ਵੀ ਪਿੰਡਾਂ ਦੇ ਵਿੱਚ ਇਹ ਹੋ ਰਿਹਾ, ਕਿਉਂਕਿ ਸੈਂਟਰ ਦੀ ਸਕੀਮ ਆ ਇਹ, ਵੀ ਪਿੰਡਾਂ ਦੇ ਵਿੱਚ ਇਹ ਪਾਰਟੀਬਾਜ਼ੀ ਹੋ ਰਹੀ ਆ ਵੀ ਜਿਹੜੇ ਵਾਕਈ ਲੋੜਵੰਦ ਆ, ਵਾਕਈ ਲੋੜਵੰਦ ਆ, ਜ਼ਰੂਰਤ ਵਾਲੇ ਆ, ਉਹਨਾਂ ਦੇ ਜਿਹੜੇ ਘਰ ਆ ਉਹ ਨਹੀਂ ਪਾਏ ਜਾ ਰਹੇ ਤੇ ਜਿਹੜੇ ਦੂਸਰੇ ਆ, ਜਿਨ੍ਹਾਂ ਦੇ ਕਈਆਂ ਦੇ ਇੱਕ ਘਰ ਦੇ ਵਿੱਚੋਂ ਤਿੰਨ ਤਿੰਨ ਜਣਿਆਂ ਦੇ ਨਾਂ ਇਹ ਨਾਂ ਚੜ੍ਹਾਏ ਵੇ ਆ। ਸੋ ਜਿਹੜਾ ਸਰਾਸਰ ਗਲਤ ਆ। ਮੈਂ ਬੇਨਤੀ ਕਰਨਾ ਚਾਹੁੰਦਾ, ਜਿਨ੍ਹਾਂ ਦੀ ਡਿਊਟੀ ਲੱਗੀ ਹੋਈ ਆ, GRS ਦੀ ਡਿਊਟੀ ਲੱਗੀ ਹੋਈ ਆ ਜਾਂ ਜਿਹੜੇ ਸਰਪੰਚਾਂ ਦੀ ਡਿਊਟੀ ਲੱਗੀ ਹੋਈ ਆ, ਮੈਂ ਤੁਹਾਨੂੰ ਬੇਨਤੀ ਕਰਦਾ ਕਿ ਜਿਹੜਾ ਇਹ ਪੈਸਾ, ਪੈਸਾ ਸਰਕਾਰ ਦਾ, ਇਹਦੇ ਵਿੱਚ ਪੱਖਪਾਤ ਨਾ ਕੀਤਾ ਜਾਵੇ ਕਿਰਪਾ ਕਰਕੇ। ਜੇ ਕੋਈ ਪੱਖਪਾਤ ਕੀਤਾ ਗਿਆ ਇਹਦੇ ਵਿੱਚ, ਤਾਂ ਅਸੀਂ DC Bathinda ਦੇ ਧਿਆਨ 'ਚ ਵੀ ਲਿਆਂਦਾ, ਉਹਨਾਂ ਨੇ ਵੀ ਮਤਲਬ ਕਿ ਸਾਰੇ ਫੋਨ ਕਰਕੇ ਕਿਹਾ, DDPO ਨੂੰ ਕਿਹਾ। ਜੇ ਕੋਈ ਪੱਖਪਾਤ ਕੀਤਾ ਗਿਆ, ਕਿਸੇ ਗਲਤ ਘਰ ਕੋਈ ਪਾਇਆ ਗਿਆ ਜਾਂ ਕੋਈ ਲੋੜਵੰਦ ਜਿਹੜਾ ਘਰ ਆ ਉਹ ਰਹਿ ਗਿਆ, ਤਾਂ ਅਸੀਂ ਉਸ ਸੰਬੰਧਿਤ ਅਧਿਕਾਰੀ ਨੂੰ ਮੈਂ ਕੋਰਟ ਦੇ ਵਿੱਚ ਲੈ ਕੇ ਜਾਊਂਗਾ। ਮੈਂ ਸਪੈਸ਼ਲ ਖਾਸ ਕਰਕੇ ਹਲਕਾ ਭੁੱਚੋ, ਬਲਾਕ ਨਥਾਣਾ, ਬਲਾਕ ਭਗਤਾ ਤੇ ਬਲਾਕ ਫੂਲ ਦੀ, ਇਹਨਾਂ ਦੀ ਮੈਂ ਗੱਲ ਕਰਦਾ ਸਪੈਸ਼ਲ ਕਰਕੇ, ਕਿਉਂਕਿ ਇਹਨਾਂ ਪਿੰਡਾਂ ਦੇ ਵਿੱਚੋਂ ਸ਼ਿਕਾਇਤਾਂ ਆਈਆਂ ਵੀ ਜਿਹੜੇ ਨੇ ਵੋਟਾਂ ਨਹੀਂ ਪਾਈਆਂ, ਉਹਨਾਂ ਦੇ ਬਿਲਕੁਲ ਗਰੀਬ ਆ, ਉਹਨਾਂ ਦੇ ਘਰ ਛੱਡ ਦਿੱਤੇ ਜਾਂਦੇ ਆ ਤੇ ਜਿਹੜਿਆਂ ਦੇ ਘਰੇ ਲੈਂਟਰ ਲੱਗਿਆ ਹੋਇਆ, ਵਧੀਆ ਘਰ ਪਾਏ ਹੋਏ ਆ, ਉਹਨਾਂ ਦੇ ਘਰ ਆਨਲਾਈਨ ਕੀਤੇ ਜਾ ਰਹੇ ਆ। ਇੱਕ ਮੈਂ ਤੁਹਾਨੂੰ ਹੋਰ ਦੱਸਣਾ ਚਾਹੁੰਦਾ, ਕਿਤੇ ਇਹ ਨਾ ਸਮਝੋ ਵੀ ਆਨਲਾਈਨ ਹੋ ਗਈ ਤਾਂ ਸਾਡੇ ਘਰ ਪੈ ਗਏ। ਟੀਮਾਂ ਆਉਣਗੀਆਂ, ਜਾਂਚ ਹੋਊਗੀ, ਜਿਹੜਾ ਲੋੜਵੰਦ ਹੋਊਗਾ ਉਸੇ ਦੇ ਹੀ ਘਰ ਪਾਏ ਜਾਣਗੇ ਤੇ ਜਿਹੜਾ ਲੋੜਵੰਦ ਨਾ ਹੋਇਆ, ਜਿਹੜਾ ਕੋਈ ਗਲਤ ਹੋਇਆ, ਉਹਦਾ ਬਿਲਕੁਲ ਨਹੀਂ ਪਾਇਆ ਜਾਊਗਾ, ਉਹ ਬਿਲਕੁਲ ਗਲਤ ਕੀਤਾ ਜਾਊਗਾ, ਉਹ ਕੱਟਿਆ ਜਾਊਗਾ। ਸੋ ਮੈਂ ਦੁਬਾਰਾ ਫੇਰ ਬੇਨਤੀ ਕਰਦਾ ਇਹ ਬਲਾਕ ਵਾਲੇ ਸਾਰੇ ਪਿੰਡਾਂ ਵਾਲਿਆਂ ਨੂੰ, ਜਿਹੜੇ ਜਿਹੜਿਆਂ ਦੀ ਡਿਊਟੀ ਲੱਗੀ ਹੋਈ ਹੈ, ਸਾਰੇ ਕੰਮ ਵਧੀਆ ਕਰ ਰਹੇ ਆ, ਪਰ ਮੈਂ ਦੁਬਾਰਾ ਬੇਨਤੀ ਫੇਰ ਕਰਦਾ ਵੀ ਕੋਈ ਗਰੀਬ ਦਾ ਜਿਹੜਾ ਯੋਗ ਵਿਅਕਤੀ ਜਾਂ ਜਿਹਦੇ ਕਾਨੇ ਵਾਲੀ ਛੱਤ ਪਾਈ ਆ, ਟਾਇਲ ਬੱਤੇ ਪਾਏ ਆ, ਉਹਨਾਂ ਦਾ ਘਰ ਨਾ ਛੱਡਿਆ ਜਾਵੇ। ਜੇਕਰ ਉਹਨਾਂ ਦਾ ਘਰ ਛੱਡਿਆ ਗਿਆ ਤਾਂ ਅਸੀਂ ਕੋਰਟ ਦਾ ਸਹਾਰਾ ਲੈ ਕੇ ਤੇ ਸੰਬੰਧਿਤ ਜਿਹੜਾ ਮਤਲਬ ਕਿ ਜੋ ਵੀ ਜ਼ਿੰਮੇਵਾਰ ਵਿਅਕਤੀ ਹੋਊਗਾ, ਉਹਨੂੰ ਕੋਰਟ ਦੇ ਵਿੱਚ ਲੈ ਕੇ ਆਵਾਂਗੇ। ਫਿਰ ਇਹ ਨਾ ਕਿ ਉਹ ਦੱਸਿਆ ਨਹੀਂ। ਮੈਂ ਤੁਹਾਨੂੰ ਫੇਰ ਦੁਬਾਰਾ ਹੱਥ ਜੋੜ ਕੇ ਬੇਨਤੀ ਕਰਦਾ ਕਿ ਜਿਹੜਾ ਜ਼ਰੂਰਤਮੰਦ ਆ, ਜਿਹੜਾ ਵਾਕਈ ਜਿਹੜੇ ਨੂੰ ਜ਼ਰੂਰਤ ਆ ਮਕਾਨ ਦੀ, ਉਹਦਾ ਮਕਾਨ ਜ਼ਰੂਰ ਪਾਇਆ ਜਾਵੇ। ਇਹਦੇ ਵਿੱਚ ਪਾਰਟੀਬਾਜ਼ੀ ਨਾ ਕੀਤੀ ਜਾਵੇ, ਇਹਦੇ ਵਿੱਚ ਪੱਖਪਾਤ ਨਾ ਕੀਤਾ ਜਾਵੇ, ਫੇਰ ਆਉਣ ਵਾਲੇ ਸਮੇਂ ਦੇ ਵਿੱਚ ਮੁਸ਼ਕਲ ਹੋਊ। ਹਾਂ, ਮੈਂ ਇੰਨਾ ਵੀ ਧੰਨਵਾਦ ਕਰਦਾ ਭੁੱਚੋ ਵਾਲੇ ਹਲਕਾ ਵਿਧਾਇਕ ਮਾਸਟਰ ਜਗਸੀਰ ਸਿੰਘ ਦਾ। ਹਜੇ ਤੱਕ ਇਹਨਾਂ ਨੇ ਕੋਈ ਮਤਲਬ ਕਿ ਪਿੰਡਾਂ ਦੇ ਵਿੱਚ ਕੋਈ ਇਸ ਐਮਐਲਏ ਨੇ ਕੋਈ ਦਖਲ ਅੰਦਾਜ਼ੀ ਨਹੀਂ ਕੀਤੀ। ਵੀ ਆਪਾਂ ਕਹਿ ਦਿੰਦੇ ਹਾਂ ਵੀ ਕੋਈ ਹਜੇ ਇਸ ਹਲਕੇ ਦੇ ਵਿੱਚ, ਇਸ ਬਲਾਕ ਦੇ ਵਿੱਚ ਐਮਐਲਏ ਨੇ, ਮਾਸਟਰ ਜਗਸੀਰ ਸਿੰਘ ਨੇ ਕੋਈ ਦਖਲ ਅੰਦਾਜ਼ੀ ਨਹੀਂ ਕੀਤੀ। ਜਿਹੜੀ ਗੱਲ ਸਹੀ ਹੈ, ਉਹਨੂੰ ਆਪਾਂ ਸਹੀ ਕਹਾਂਗੇ। ਸੋ ਮੇਰੀ ਬੇਨਤੀ ਆ ਪਿੰਡਾਂ ਦੇ ਵਿੱਚ ਕਿ ਸਾਰਿਆਂ ਦੇ ਘਰ ਜਿਹੜੇ ਲੋੜਵੰਦ ਆ, ਉਹਨਾਂ ਦੇ ਘਰ ਚੜ੍ਹਾਏ ਜਾਣ। ਜੇ ਨਾ ਚੜ੍ਹਾਏ ਗਏ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜੇ ਕੋਈ ਗਰੀਬ ਲੋੜਵੰਦ ਆ ਜਿਹੜੇ ਦਾ ਘਰ ਬਿਲਕੁਲ ਢਹਿਆ ਹੋਇਆ ਜਾਂ ਕਾਨੇ ਵਾਲੀ ਛੱਤ ਆ, ਤਾਂ ਉਹ ਸਾਡੇ ਨਾਲ ਸੰਪਰਕ ਕਰ ਸਕਦਾ, ਮੇਰੇ ਨਾਲ ਜਦੋਂ ਮਰਜ਼ੀ ਸੰਪਰਕ ਕਰ ਸਕਦਾ ਜਾਂ ਸਾਡੇ ਕਾਂਗਰਸੀ ਵਰਕਰਾਂ ਨਾਲ ਸੰਪਰਕ ਕਰ ਸਕਦਾ ਤੇ ਉਹ ਮੇਰੇ ਨਾਲ ਸੰਪਰਕ ਕਰਨ। ਕਿਸੇ ਦਾ ਘਰ ਛੱਡਿਆ ਨਹੀਂ ਜਾਊਗਾ, ਹਰ ਇੱਕ ਦਾ ਘਰ ਪਵਾ ਕੇ, ਜੇ ਕੋਈ ਇੱਥੋਂ ਨਾ ਪਾਊਗਾ ਤਾਂ ਉੱਪਰੋਂ ਏਡੀਸੀ, ਡੀਸੀ ਨੂੰ ਕਹਿ ਕੇ, ਬੀਡੀਪੀਓ ਸਾਹਿਬ ਨੂੰ ਕਹਿ ਕੇ ਪਵਾਵਾਂਗੇ, ਕਿਸੇ ਦਾ ਘਰ ਨਹੀਂ ਛੱਡਿਆ ਜਾਊ। ਜੇ ਕੋਈ ਜਾਣ ਬੁੱਝ ਕੇ ਘਰ ਛੱਡਦਾ ਜਾਂ ਕੋਈ ਜੀਆਰਐਸ ਛੱਡਦਾ ਜਾਂ ਕੋਈ ਪੰਚਾਇਤ ਜਾਣ ਬੁੱਝ ਕੇ ਛਡਾਉਂਦੀ ਆ, ਤਾਂ ਉਹ ਸਾਡੇ ਨਾਲ ਤੇ ਸਾਡੀ ਟੀਮ ਦੇ ਨਾਲ ਜਿਹੜਾ ਸੰਪਰਕ ਕਰ ਸਕੇ। ਮੈਨੂੰ ਆਸ ਆ ਕਿ ਜਿਹੜਿਆਂ ਦੀ ਵੀ ਵਿਅਕਤੀਆਂ ਦੀ ਡਿਊਟੀ ਲੱਗੀ ਆ, ਉਹ ਆਪਦੀ ਡਿਊਟੀ ਬਿਨਾਂ ਪੱਖਪਾਤ ਤੋਂ ਹੋ ਕੇ ਆਪਣੀ ਡਿਊਟੀ ਨਿਭਾਉਣਗੇ। ਸੋ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।